ਬੁਲਾਏ ਪ੍ਰਧਾਨ।
ਕਦੇ ਵੀ ਨਹੀਂ ਕੋਈ ਇਹ ਗੱਲ ਕਹਿੰਦਾ ਵੀ ਮੈਂ ਕਿਸੇ।
ਜੀ ਮੈਡਮ, ਕੀ ਮਾਮਲਾ ਕੀ ਹੋਇਆ ਜੀ?
ਇਹ ਵੀਰ ਜੀ, ਅਸੀਂ ਬੱਸ ਤੇ ਸਫ਼ਰ ਕਰ ਰਹੇ ਸੀ। ਇਹਨਾਂ ਨੇ ਸਾਡੇ ਕੋਲ ਆਧਾਰ ਕਾਰਡ ਮੰਗੇ। ਅਸੀਂ ਆਧਾਰ ਕਾਰਡ ਗੁੜੀਆ ਕੱਢਦੀ ਪਈ ਸੀ, ਇਹਨਾਂ ਨੇ ਪਰਸ ਦੇ ਵਿੱਚੋਂ ਆਧਾਰ ਕਾਰਡ ਛੀਨ ਲਿਆ ਉਹਨਾਂ ਕੋਲ, ਵੀ ਉਹਨਾਂ ਨੇ ਸਾਨੂੰ ਪੁੱਛਿਆ ਨਹੀਂ ਤੇ ਟਿਕਟ ਕੱਟਤੀ ਫਿਰੋਜ਼ਪੁਰ ਦੇ।
ਵੀ ਫਿਰੋਜ਼ਪੁਰ ਦੀ ਟਿਕਟ ਕੱਟਤੀ।
ਇਹਨਾਂ ਨੇ ਚੁੱਪ ਚੁੱਪ ਟਿਕਟ ਕੱਟਤੀ, ਅਸੀਂ ਉਸ ਤੋਂ ਚੁੱਪ ਰਹੇ। ਅਸੀਂ ਮੈਂ ਪੁੱਛਿਆ, ਮੈਂ ਕਿਹਾ ਵੀਰ ਜੀ ਵੀ ਮੈਂ ਜਲਾਲਾਬਾਦ ਉਤਰਨਾ ਸੀ ਤੇ ਇਹਨਾਂ ਨੇ ਉੱਥੇ ਜਾਣਾ ਸੀ ਫਿਰੋਜ਼ਪੁਰ। ਇਹਨਾਂ ਨੇ ਅੱਗੋਂ ਕਹਿੰਦੇ ਤੂੰ ਫ੍ਰੀ ਸਫ਼ਰ ਕਰਨਾ, ਤੈਨੂੰ ਕੀ ਹੈ ਵੀ ਫ੍ਰੀ ਸਫ਼ਰ ਕਰਨਾ, ਇਹਦਾ ਮਤਲਬ ਤੁਸੀਂ ਜਿੱਥੇ ਮਰਜ਼ੀ ਲੈ ਜੀ।
ਤੂੰ ਜਿੱਥੇ ਮਰਜ਼ੀ ਲੈ ਜੀ,
ਇਹਦਾ ਕੀ ਮਤਲਬ ਹੋਇਆ? ਵੀ ਅਸੀਂ ਇਹ ਇੰਨੀ ਗੱਲ ਕਹੀ, ਅੱਗੋਂ ਮੈਨੂੰ ਪੁੱਠਾ ਬੋਲਿਆ, ਕਹਿੰਦਾ ਥੱਪੜ ਪਏਗਾ। ਮੈਨੂੰ ਕਹਿੰਦਾ ਤੂੰ ਡੀਸੀ ਲੱਗੀ ਹੈ ਮੇਰੇ ਤੇ, ਮੈਨੂੰ ਮੈਂ ਤੈਨੂੰ ਥੱਲੇ ਉਤਾਰਦਾ। ਅਸੀਂ ਵਾਪਸ ਮੁੜ ਕੇ ਆਏ, ਅੱਗੋਂ ਸਾਡੇ ਗਲ ਪੈ ਗਿਆ। ਅੱਗੋਂ ਇੱਥੇ ਆਏ, ਇਹਨਾਂ ਨੇ ਮੇਰਾ ਬ੍ਰਦਰ ਆਇਆ, ਮੈਂ ਬੁਲਾਇਆ, ਮੇਰੇ ਬ੍ਰਦਰ ਨੂੰ ਅੰਦਰ ਫੜ ਕੇ ਇਹਨਾਂ ਨੇ ਕੁੱਟ ਦਿੱਤਾ, ਅੰਦਰ ਬੰਨ ਲਿਆ।
ਹੂੰ ਅੱਛਾ।
ਵੀ ਅੰਦਰ ਸਾਨੂੰ ਛਡਾਣ ਆਏ, ਉਹਨਾਂ ਨੇ ਗੱਲ ਕੀਤੀ ਵੀ ਤੁਹਾਡੀ ਕੋਈ ਭੈਣ ਨੂੰ ਕਹੇ ਵੀ ਅਸੀਂ ਥੱਪੜ ਮਾਰਨੇ ਆ ਤਾਂ ਤਾਂ ਉੱਥੋਂ ਕੋਈ ਵੀ ਬਰਦਾਸ਼ਤ ਕਰ ਲੋਗੇ?
ਤੇ ਤੁਸੀਂ ਬਰਦਾਸ਼ਤ ਕਰ ਲੋਗੇ?
ਬਸ ਆਹੀ ਗੱਲ ਹੋਈ ਏ।
ਹੂੰ
ਇਹ ਸਾਡਾ ਹੁਣ ਇਹਨਾਂ ਨੇ ਹੁਣ ਗਲਮਾ ਫੜ ਲਿਆ ਇਹਨਾਂ ਦਾ।
ਉਹ ਤਾਂ ਗਲਮੇ ਫੜ ਲਿਆ
ਇਹ ਕਦੋਂ ਦਾ ਮਾਮਲਾ, ਕਦੋਂ ਦਾ ਜੀ?
ਹੁਣੇ ਥੋੜੀ ਦੇਰ ਛੇ ਕੁ ਵਜੇ ਦਾ ਟਾਈਮ ਹੈ।
ਆ ਵੀਰੇ, ਹੁਣ ਦੋ ਘੰਟੇ ਪਿੱਛੇ ਦੀ, ਪੰਜ ਪੰਜ ਸਾਢੇ ਪੰਜ ਦਾ ਟਾਈਮ।
ਹੂੰ ਤੁਸੀਂ ਜਾਣਾ ਕਿੱਥੇ ਸੀਗਾ?
ਅਸੀਂ ਫਿਰੋਜ਼ਪੁਰ ਜਾਣਾ ਸੀ ਵੀਰੇ, ਇਹਨਾਂ ਨੇ ਜਲਾਲਾਬਾਦ ਜਾਣਾ ਸੀ।
ਮੈਂ ਜਲਾਲਾਬਾਦ ਜਾਣਾ ਸੀ।
ਜੀ।
ਕਿੰਨੀਆਂ ਸਵਾਰੀਆਂ ਸੀ ਵਿੱਚ?
ਅਸੀਂ ਚਾਰ, ਇੱਕ ਮੇਰੀ ਗੁੜੀਆ ਸੀ, ਇੱਕ ਇਹਨਾਂ ਦੀ ਨਨਾਣ ਸੀ।
ਅਸੀਂ ਚਾਰ।
ਇਹ ਆਏ, ਅਸੀਂ ਕਹਿੰਦਾ ਹੁਣੇ ਤੁਹਾਨੂੰ ਉਤਾਰਨਾ। ਉਹਨਾਂ ਨੇ ਡਰਿੰਕ ਕੀਤੀ ਹੋਈ ਸੀ ਕਨੈਕਟਰ ਨੇ, ਤਾਂ ਸਾਡੇ ਗਲ ਪੈਂਦਾ ਸੀ, ਕਹਿੰਦਾ ਸੀ ਤੂੰ ਡੀਸੀ ਲੱਗੀ ਆ, ਤੇਰੇ ਵਗਰੇ ਅਸੀਂ ਨੌਕਰ।
ਅੱਗੋਂ ਕਹਿੰਦਾ ਤੇਰੇ ਵਰਗੇ ਨੌਕਰ ਰੱਖਣੇ ਨੇ ਨਾ, ਤੇ ਹੁਣ ਕਹ ਹੁਣ ਤੁਸੀਂ ਖੜੇ ਆ,
ਇਹਦਾ ਮਤਲਬ ਇਹ ਨਹੀਂ ਅਸੀਂ
ਉਹ ਤਾਂ ਦਿਖਾ ਪੁੜੀ
ਨੌਕਰ ਰੱਖ ਲਏ ਸਾਡੇ,
ਬੱਸ 'ਚ ਸਫ਼ਰ ਕਰਦੇ ਆ।
ਵਾਲਾ ਪਾਸੇ।
ਨੌਕਰ ਰੱਖੇ ਆ ਕਹਿੰਦੇ ਤੇਰੇ ਵਰਗੇ।
ਹਾਂ, ਅਸੀਂ ਅੱਗੋਂ ਅਸੀਂ ਬੱਸ 'ਚ ਸਫ਼ਰ ਕਰਦੇ ਹਾਂ, ਮਤਲਬ ਸਰਕਾਰ ਨੇ ਬੱਸ ਦਾ ਸਫ਼ਰ ਫ੍ਰੀ ਕੀਤਾ ਤੇ ਇਹ ਬੋਲਣਗੇ ਸਾਨੂੰ।
ਐਵੇਂ ਬੋਲੇ ਸੀ ਬਦਤਮੀਜ਼ੀ ਨਾਲ। ਇਹ ਥੋੜੀ ਕਿ ਫ੍ਰੀ ਕੀਤੀਆਂ ਨੇ ਸਵਾਰੀਆਂ ਤੇ ਇਹਦਾ ਮਤਲਬ ਤੁਸੀਂ ਬਦਤਮੀਜ਼ੀ ਨਾਲ ਬੋਲੋਗੇ।
ਜੀ ਜੀ ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਂ ਸ਼ਾਲੂ, ਅਨੰਦਪੁਰ ਮਹੱਲੇ ਦੇ।
ਕਿੱਥੋਂ ਰਹਿਣ ਵਾਲੇ ਹੋ?
ਤੁਸੀਂ ਵੀ ਚੱਲੇ ਸੀ ਨਾਲ ਬੱਸ ਤੇ?
ਹਾਂਜੀ,
ਹਾਂਜੀ, ਮੇਰੀ ਸਿਸਟਰ ਹੀ ਨੇ। ਅਸੀਂ ਚੱਲੇ ਸੀ, ਮੰਮਾ ਕੋਲੇ ਆਏ ਸੀ ਅਸੀਂ ਇੱਥੇ,
ਜੀ
ਇਹਨਾਂ ਦੇ ਕੋਲ ਹੀ ਪਰਸ ਸੀ, ਇਹਨਾਂ ਕੋਲ ਆਧਾਰ ਕਾਰਡ ਸੀ।
ਸਾਡੇ ਪੇਕੇ ਨੇ ਇੱਥੇ।
ਜੀ।
ਇਹਨਾਂ ਨੇ ਆਧਾਰ ਕਾਰਡ ਵਾਲੇ ਪਰਸ ਚੋਂ ਕੱਢਦੇ ਇੱਕੋ ਦਮ ਖੋਲ ਲਿਆ ਆਧਾਰ ਕਾਰਡ, ਦਵਾ ਦਾ ਆਧਾਰ ਕਾਰਡ ਹੀ ਖੋਲ ਖਿੱਚ ਲਏ।
ਪੁੱਛਿਆ ਨਹੀਂ, ਦੱਸਿਆ ਨਹੀਂ, ਉਹਨਾਂ ਨੇ ਆਧਾਰ ਕਾਰਡ ਖਿੱਚਿਆ ਤੇ ਬੋਲਣ ਲੱਗ ਗਏ, ਕਹਿੰਦੇ ਇਹ ਤੁਸੀਂ ਫੋਨ ਤੇ ਤਾਂ ਲੱਗੀਆਂ। ਮੈਂ ਕਿਹਾ ਵੀਰ ਜੀ, ਮੈਂ ਆਧਾਰ ਕਾਰਡ ਜੇ ਭੱਲੇ ਖੋਲਦੀ ਪਈ ਆ ਪਰਸ ਦੀ ਤੇ ਮੈਂ ਆਧਾਰ ਕਾਰਡ ਕੱਢੇ, ਦੋ ਮੇਰੇ ਹੱਥ 'ਚ ਨੇ ਤੇ ਦੋ ਮੇਰੇ ਹੀ ਖਿੱਚ ਲਏ।
ਇਹਦਾ ਮਤਲਬ ਇਹ ਥੋੜੀ ਕਿ
ਦੀਦੀ ਨੂੰ ਮੈਂ ਕਿਹਾ, ਮੈਂ ਕਿਹਾ ਦੀਦੀ ਤੂੰ ਚੁੱਪ ਰਹਿ, ਕੋਈ ਨਹੀਂ, ਜੇ ਉਹਨਾਂ ਨੇ ਫਿਰੋਜ਼ਪੁਰ ਦੀ ਟਿਕਟ ਕੱਟਤੀ ਨਾ,
ਉੱਤੋਂ ਹੁਣ ਉਹ ਕੀ ਕਹਿੰਦਾ ਪਿਆ ਸੀ ਵੀ ਆਪਦੇ ਭਰਾ ਨੂੰ ਕਹਿੰਦੇ ਯਾਰ ਬੁਲਾਏ ਨੇ ਇਹਨਾਂ ਨੇ।
ਕਿ
ਹਾਂ ਯਾਰ ਬੁਲਾਣੇ, ਸਾਡੇ ਯਾਰ ਗਿਣਦੇ ਆ।
ਯਾਰ ਬੁਲਾਏ ਨੇ। ਹੁਣ ਕਹਿੰਦੇ ਯਾਰ ਗਣਾਉਂਦੇ ਨੇ, ਹੁਣ ਯਾਰ ਗਣਾਉਂਦੇ ਨੇ। ਹੁਣ ਕਿਹਾ ਕੋਈ ਨਹੀਂ,
ਖੁਦ ਵਿੱਚ ਇਹਨਾਂ ਦਾ
ਹਾਂ
ਯਾਰ ਹੈ ਨਾ, ਇਹ ਲੱਗ
ਪ੍ਰਧਾਨ ਵੀ ਸੀ ਤੇ
ਹਾਂ, ਸਾਡੇ
ਜਾਏਗਾ ਪਤਾ, ਯਾਰ ਨੇ ਕਿ ਸਾਡੇ
ਨਾਲ ਇੱਥੇ ਇੱਕ
ਭਰਾ ਨੇ।
ਬੇਲੀ ਨੇ ਕਿ ਸਾਡੇ ਖਸਮ ਨੇ, ਇਹ
ਸਰਦਾਰ ਜੀ ਖੜੇ ਸੀ, ਉਹ ਵੀ ਕਹੀ ਜਾਂਦੇ ਸੀ
ਹਾਂ,
ਲੱਗੇਗਾ। ਤੇ
ਜੀ।
ਵੀ ਨਾਲ ਇਹਨਾਂ ਨੇ ਆਪਦੇ ਯਾਰ ਬੁਲਾਏ ਨੇ ਇੱਥੇ।
ਜਿਹੜੇ ਬਕਵਾਸ ਮਾਰਦੇ ਨਾ ਕਨੈਕਟਰ ਹੈਗੇ ਨੇ, ਤੇ ਇਹਦਾ ਮਤਲਬ ਇਹ ਨਹੀਂ ਕਿਸੇ ਦੇ ਯਾਰ ਬਣਾ ਦੇਣਗੇ
ਕਿਹੜੀ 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 ਬੱਸ ਕਿਹੜੀ
ਇਹ ਗਵਰਨਮੈਂਟ ਜੌਬ ਕਰਦੇ ਨੇ, ਜੋ ਮਰਜ਼ੀ ਕਹਿਣਗੇ
ਜਾਂ ਕੋਈ ਭੈਣ ਭਰਾਵਾਂ ਦੇ ਪਿੱਛੇ ਆ ਬੱਸ ਆ ਖੜੀ ਹੋਈ ਬੱਸ।
ਕਿਹੜੀ ਕਿਹੜੀ ਬੱਸ
ਆਹ ਬੱਸ ਦਾ ਨੰਬਰ ਹੈ।
ਪੀ ਬੀ ਜ਼ੀਰੋ ਪੰਜ
ਆ ਬੱਸ ਹੈ?
ਆ ਵਾਲੀ।
ਆਰ ਅਠਾਸੀ ਤਰਵੰਜਾ।
ਹਾਂਜੀ,
ਅੱਛਾ ਜੀ, ਆ ਗੁੜੀਆ ਦੀ ਬਾਈਟ ਕਰ।
ਅੱਗੋਂ ਕਹਿੰਦੇ ਤੁਸੀਂ ਅਨਪੜ੍ਹ ਜੇ ਪੜ੍ਹੇ ਲਿਖੇ ਨਾਲ ਗੱਲਾਂ ਕਰਦੇ ਨੇ, ਸਾਨੂੰ ਅਨਪੜ੍ਹ ਕਹਿਣਗੇ।
ਹਾਂ, ਤੁਹਾਨੂੰ ਸਾਡਾ ਤਾਂ ਭਰਾ
ਹਾਂ,
ਹਾਂ, ਕੀ ਨਾਂ ਹੈ ਤੁਹਾਡਾ
ਗੁੜੀਆ ਦੇ।
ਪਾਇਲ।
ਜੀ?
ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਾਜਿਲਕਾ ਦੇ ਬੱਸ ਸਟੈਂਡ ਤੋਂ, ਜਿੱਥੇ ਟਿਕਟ ਨੂੰ ਲੈ ਕੇ ਕਿੱਥੇ ਵਿਵਾਦ ਹੁੰਦਾ ਦਿਖਾਈ ਦੇ ਰਿਹਾ ਹੈ। ਲੇਡੀਜ਼ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਵੀ ਬੱਸ ਕੰਡਕਟਰ ਵੱਲੋਂ ਉਹਨਾਂ ਨਾਲ ਬਦਤਮੀਜ਼ੀ ਕੀਤੀ ਗਈ ਹੈ ਤੇ ਇੱਥੋਂ ਦੇ ਜੋ
ਕੀਤਾ ਤਾਂ ਤਾਂ ਆਇਆ ਏ ਉਹ ਮਗਰ ਹੀ ਅਸੀਂ ਆ ਗਏ ਜੀ, ਅਸੀਂ ਆਖਿਆ ਲੜਾਈ ਨਾ ਹੋਵੇਗੀ ਤਾਂ ਵੀ ਗਏ ਅਸੀਂ ਆ ਗਏ। ਸਾਨੂੰ ਕੀ ਲੋੜ ਆ, ਅਸੀਂ ਕਿ ਜ਼ਮੀਨਾਂ ਵੰਡਾਉਣੀਆਂ ਨੇ? ਦੱਸ
ਇੱਕ ਇਹਨਾਂ ਦੇ ਸਰਕਾਰੀ ਕੰਡਕਟਰ ਸੀ, ਉਹਨੇ ਮੰਮੀ ਦੇ ਤੋਂ ਗੇਟ
ਮੈਂ ਦਿਖਾਈ
ਆ ਹੋਰ
ਦੇ ਉੱਤੋਂ ਉਹਨੇ ਗੁੱਤ ਕੱਪੜਾ ਖਿੱਚਿਆ, ਸਰਕਾਰੀ ਕੰਡਕਟਰ ਸੀਗਾ ਉਹ।
ਉਹਨੇ ਫੜਿਆ, ਉਹਨੇ ਕਹਿੰਦੀ
ਕੈਮਰੇ ਲੱਗੇ ਹੋਏ ਨੇ, ਸਾਰਾ ਪਤਾ ਲੱਗ ਜਾਏਗਾ।
ਮੇਰੀ ਮੰਮੀ ਦੇ ਗਲ ਪਿਆ।
ਕੈਮਰੇ ਲੱਗੇ ਹੋਏ ਨੇ, ਸਾਰਾ ਪਤਾ ਲੱਗ ਜਾਏਗਾ ਵੀ ਕੌਣ ਵੀ ਮੇਰੇ ਇਹਨਾਂ ਨੇ ਖੇਲ ਨੇ ਬੂਟ
ਹਾਂ, ਲੱਗੇ ਹੋਏ, ਦਿਖਾ ਲਓ, ਚੈੱਕ ਕਰ ਲਓ। ਹਾਂ, ਉਹਨੇ ਪੱਟੀ ਇੱਥੇ
ਚਲੋ
ਹੁਣ ਪਾਏ ਨੇ ਮੈਂ।
ਗੇਟ ਦੇ ਮੇਰੇ ਸਾਹਮਣੇ।
ਪਾਸਪੋਰਟ ਉਹਨਾਂ ਨੂੰ ਨਹੀਂ ਧਿਆਨ ਆਈ, ਉਹ ਗੱਲ ਵੱਖਰੀ ਹੈ ਤੇ
ਜੀ।
ਜੀ
ਉਹ ਤਾਂ ਕੈਮਰੇ ਚੋਂ
ਹਾਂ ਹਾਂ,
ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਫਾਜਿਲਕਾ ਦੇ ਬੱਸ ਸਟੈਂਡ ਤੋਂ, ਜਿੱਥੇ ਇੱਕ ਵਿਵਾਦ।
ਯੂਨੀਫਾਰਮ ਪਾਈ ਹੋਈ ਸੀ ਕੰਡਕਟਰ ਦੇ ਉਸਦੇ।
ਕਿਹੜੀ
ਆ ਬਸ ਅਸੀਂ ਵੀ।
ਨਾ ਸਰ ਤੁਹਾਡਾ?
ਜਸਕਰਨ ਸਿੰਘ ਜੀ।
ਜੀ, ਕੀ ਮਾਮਲਾ ਕੀ ਹੋਇਆ ਹੈ? ਕਿ ਇਲਜ਼ਾਮ ਲੱਗ ਰਹੇ ਨੇ ਤੁਹਾਡੇ ਤੇ ਵੀ ਤੁਸੀਂ ਕੋਈ ਲੇਡੀਜ਼ ਨੂੰ ਗੁੱਤ ਪੱਟੀ ਹੈ ਜਾਂ ਹੱਥ ਹੱਥੋਂ ਪਾਈ ਕੀਤੀ ਗਈ ਹੈ?
ਨਹੀਂ ਵੀਰ ਜੀ, ਕੁਛ ਹੱਥ ਤੱਕ ਵੀ ਨਹੀਂ ਲਾਇਆ।
ਹੂੰ
ਇਹ ਬੱਸ ਭਰੀ ਹੋਈ ਸੀ, ਮੈਂ ਟਿਕਟਾਂ ਕੱਟਣੀਆਂ ਸ਼ੁਰੂ ਕੀਤੀਆਂ। ਇਹਨਾਂ ਚਾਰ ਆਧਾਰ ਕਾਰਡ ਫੜਾਏ ਆ। ਇੱਕ ਲੇਡੀ ਨੇ ਕਿਹਾ ਫਿਰੋਜ਼ਪੁਰ ਜਾਣਾ, ਮੈਂ ਫਿਰੋਜ਼ਪੁਰ ਟਿਕਟ ਕੱਟਦੀ ਆ।
ਹੂੰ ਹੂੰ
ਮੈਂ ਕਿਹਾ ਕੋਈ ਗੱਲ ਨਹੀਂ। ਉਹ ਕਹਿੰਦੇ ਸਾਨੂੰ ਪੁੱਛਿਆ ਕਿਉਂ ਨਹੀਂ? ਮੈਂ ਕਿਹਾ ਤੁਹਾਡੇ ਨਾਲ ਦੀ ਸਵਾਰੀ ਨੇ ਕਿਹਾ ਫਿਰੋਜ਼ਪੁਰ ਜਾਣਾ, ਚੱਲੇ ਫਿਰੋਜ਼ਪੁਰ। ਮੈਂ ਕਿਹਾ ਕੋਈ ਚੱਕਰ ਨਹੀਂ, ਫਿਰੋਜ਼ਪੁਰ ਦੀ ਗੱਡੀ, ਤੁਸੀਂ ਜਿੱਥੇ ਵੀ ਜਾਣਾ ਆ ਸਫ਼ਰ ਕਰੋ, ਤੁਹਾਨੂੰ ਫ੍ਰੀ ਸਫ਼ਰ ਹੈ, ਤੁਹਾਨੂੰ ਕੋਈ ਨਹੀਂ ਰੋਕਦਾ। ਉਹ ਫਿਰ ਉਹਨਾਂ ਲੜਨਾ ਸ਼ੁਰੂ ਕਰਤਾ ਅੱਗੋਂ ਜੀ, ਬੋਲੀ ਗਈਆਂ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭੈਣਾ, ਚੁੱਪ ਕਰੋ, ਮੈਂ ਹੋਰ ਟਿਕਟਾਂ ਕੱਟਣੀਆਂ, ਮੇਰਾ ਟਾਈਮ ਖਰਾਬ ਨਾ ਕਰੋ। ਮੈਂ ਅੱਗੇ ਟਿਕਟਾਂ ਕੱਟਣ ਚਲੇ ਗਿਆ, ਤਾਂ ਵੀ ਪਿੱਛੇ ਬੋਲੀ ਗਈਆਂ ਨੇ। ਫਿਰ ਪਤਾ ਨਹੀਂ ਉਹਨਾਂ ਮੁੰਡੇ ਮੰਡੇ ਫੋਨ ਕਰਨੇ ਸ਼ੁਰੂ ਕਰ ਦਿੱਤੇ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਨੂੰ ਵੀ, ਵੀ ਉਹਨਾਂ ਮੁੰਡੇ ਬੁਲਾ ਲਏ। ਫਿਰ ਅਸੀਂ ਵਾਪਸ ਬੱਸ ਲੈਣ ਦੀ ਫਾਜ਼ਿਲਕਾ ਵੀ ਸਾਡੇ ਗਲ ਪੈਣਗੇ।
ਜੀ।
ਤੇ ਫਿਰ ਅਸੀਂ ਕੁਛ ਨਹੀਂ ਕਿਹਾ ਉਹਨਾਂ ਨੂੰ, ਫਿਰ ਵੀ ਵੀ ਚੱਲ ਫਾਜ਼ਿਲਕਾ ਪਹੁੰਚ ਗਏ ਵਾਪਸ, ਵੀ ਤੁਸੀਂ ਆਦਾ ਹੋਰ ਬੱਸ 'ਤੇ ਸਫ਼ਰ ਕਰ ਲਓ ਜਾਂ ਅਸੀਂ ਕਿਵੇਂ ਵੀ ਆ। ਉਹਨਾਂ ਬਾਅਦ 'ਚ ਫਿਰ ਆਣ ਕੇ ਜਿਵੇਂ ਆਏ ਸਾਡੇ ਨਾਲ, ਉਹਨਾਂ ਮੁੰਡੇ ਆਣ ਕੇ ਸਾਡੇ ਦੂਜਾ ਵੀ ਗਲ ਪੈਣੇ ਸ਼ੁਰੂ ਹੋ ਗਏ।
ਇੱਕ ਛੋਟੀ ਲੜਕੀ ਵੀ ਹੈਗੀ ਹੈ ਵਿੱਚ, ਉਹ ਕਹਿ ਰਹੀ ਹੈ ਵੀ ਬੱਸ ਵਾਲੇ ਨੇ ਸਾਨੂੰ ਜਿਹੜੇ ਗਾਲਾਂ ਵੀ ਕੱਢੀਆਂ, ਪੁੱਠਾ ਹੀ ਬੋਲਿਆ ਵੀ ਤੁਸੀਂ ਅਨਪੜ੍ਹ ਜੇ, ਬਦਤਮੀਜ਼ ਹੈਗੇ ਜੇ। ਉਹ ਕੀ ਮਾਮਲਾ ਹੈ?
ਨਹੀਂ ਜੀ, ਆਪਾਂ ਕਿਸੇ ਨੂੰ ਕੁਛ ਨਹੀਂ ਕਿਹਾ, ਆਪਾਂ ਸਫ਼ਰ ਕਰਾਉਣਾ ਫ੍ਰੀ ਸਫ਼ਰ ਸਹੂਲਤ ਤੇ ਟਿਕਟਾਂ ਕੱਟੀਆਂ ਉਹਨਾਂ ਦੀਆਂ।
ਜੀ।
ਕਿਸੇ ਨੂੰ ਕੁਛ ਨਹੀਂ ਕਿਹਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਕੀ ਨਾਂ ਸਰ ਤੁਹਾਡਾ?
ਜਸਕਰਨ ਸਿੰਘ ਜੀ, ਫਿਰੋਜ਼ਪੁਰ ਦੇ ਜੀ।
ਕਿੱਥੇ ਦੇ ਰਹਿਣ ਵਾਲੇ ਹੋ ਜੀ? ਜੀ, ਧੰਨਵਾਦ।
ਧੰਨਵਾਦ।
ਜੀ ਗੁਰੂ ਸਾਹਿਬ।
ਕਿੱਥੇ ਦੇ ਰਹਿਣ ਵਾਲੇ ਹੋ ਜੀ? ਜੀ ਸਰ, ਕੀ ਕਹੋਗੇ, ਕੀ ਮਾਮਲਾ ਕੀ ਹੋਇਆ ਹੈ?
ਸਰ, ਜਦੋਂ ਇਹ ਬੱਸ ਵਾਪਸ ਉੱਥੋਂ ਮੁੜ ਕੇ ਆਈ ਏ, ਇਹਨਾਂ ਦਾ ਕੋਈ ਰੌਲਾ ਪਿਆ ਤੇ ਇਹਨਾਂ ਨੇ ਆ ਕੇ ਕਿਹਾ, ਪ੍ਰਧਾਨ ਇੱਧਰ ਆ ਵੀ ਸਾਡਾ ਨਾ ਰੌਲਾ ਪੈ ਗਿਆ, ਬੰਦੇ ਬੁਲਾ ਲਏ ਜਨਾਨੀਆਂ ਨੇ ਤੇ ਉਹ ਗਲ ਪੈਣਗੇ ਸਾਡੇ।
ਜੀ ਜੀ ਹੂੰ ਹੂੰ ਹੂੰ
ਮੈਂ ਅੰਦਰ ਉੱਥੇ ਗੱਡੀ ਰੋਕ ਕੇ ਤੇ ਚਾਹ ਪੀ ਰਿਹਾ ਸੀ।
ਜੀ।
ਮੈਂ ਉੱਥੋਂ ਚਾਹ ਛੱਡ ਕੇ ਆਇਆ, ਮੈਂ ਕਿਹਾ ਕਿਤੇ ਲੜਾਈ ਝਗੜਾ ਨਾ ਇਹਨਾਂ ਦਾ ਹੋ ਜਾਏ।
ਹੂੰ ਹੂੰ
ਮੈਂ ਇੱਥੇ ਆਇਆ ਤੇ ਮੈਂ ਆ ਕੇ ਉਹਨਾਂ ਨੂੰ ਕਿਹਾ, ਬਾਈ ਗੱਲ ਸੁਣੋ, ਕੀ ਗੱਲ ਹੋਈ ਹੈ ਤੁਹਾਡਾ ਨਿਬੇੜ ਦਿੰਨੇ। ਸਵਾਰੀਆਂ ਵਿੱਚ ਗੱਡੀ ਫੁੱਲ ਭਰੀ ਹੋਈ ਸੀ।
ਜੀ।
ਸਵਾਰੀਆਂ ਵੀ ਕਹਿੰਦੇ, ਭਾਈ ਆ ਗੱਡੀ ਤੋਰੋ ਜਲਦੀ, ਅਸੀਂ ਬੜੀ ਦੂਰ ਤੱਕ ਜਾਣਾ। ਮੈਂ ਕਿਹਾ ਕੋਈ ਗੱਲ ਨਹੀਂ ਮਾਤਾ ਬਹਿ ਜਾ। ਮਾਤਾ ਇੱਕ ਆਈ ਮੇਰੇ ਕੋਲ, ਮੈਂ ਤੂੰ ਬਹਿ ਜਾ, ਆਪਾਂ ਇਹਨਾਂ ਨੂੰ ਕਹਿ ਕੇ ਤੇ ਨਿਬੇੜ ਦਿੰਦੇ।
ਜੀ
ਜਦੋਂ ਮੈਂ ਉਹਨਾਂ ਨੂੰ ਕਿਹਾ, ਇਹਨਾਂ ਦਾ ਇੱਕ ਲੜਕਾ ਸੀ ਵਿੱਚ ਖੜਾ, ਉਹ ਕਹਿੰਦਾ ਤੂੰ ਕੀ ਗੱਲ ਕਰੇਂਗਾ, ਤੂੰ ਦਾਰੂ ਪੀਤੀ ਹੈ। ਜਦ ਕਿ ਮੈਂ ਸੁਆਮੀ ਬੰਦਾ, ਮੈਂ ਦਾਰੂ ਜੇ ਮੇਰੇ ਨਾਲ ਡਰੋਪ ਟੈਸਟ ਕਰਾ ਲੈਣ, ਮੈਂ ਮੇਰੇ ਘਰੋਂ ਪਤਾ ਕਰ ਲੈਣ, ਜਿੱਥੋਂ ਮਰਜ਼ੀ ਪਤਾ ਕਰ ਲੈਣ, ਮੈਂ ਸੁਆਮੀ ਬੰਦਾ, ਮੇਰਾ ਕੋਈ ਵੀ ਸਾਰੇ ਡਿਪੂ ਗਵਾਹ ਵੀ ਇਹ ਤਾਂ ਕਿਸੇ ਨਸ਼ੇ ਦੇ ਨੇੜੇ ਨਹੀਂ।
ਜੀ।
ਮੁੜ ਕੇ ਫਿਰ ਮੇਰੇ ਤੇ ਇਲਜ਼ਾਮ ਲਾਏ ਤੇ ਮੈਂ ਫਿਰ ਵੀ ਚੁੱਪ ਰਿਹਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਬਹਿ ਕੇ ਗੱਲ ਕਰ ਲਓ, ਕੀ ਗੱਲਬਾਤ ਹੋਈ ਹੈ।
ਉਹਨਾਂ ਚੋਂ ਇੱਕ ਮੁੰਡਾ ਕਹਿੰਦਾ ਤੇਰੀ ਭੈਣ ਨਾਲ ਐ ਹੋਇਆ ਹੋਵੇ, ਉਹ ਹੋਇਆ। ਮੈਂ ਯਾਰ ਮੈਂ ਗੱਲ ਕਰਨ ਆਇਆ ਤੁਹਾਡੇ ਨਾਲ, ਮੈਂ ਕੋਈ ਤੁਹਾਡੇ ਨਾਲ ਲੜਨ ਥੋੜਾ ਆਇਆ। ਉਹਨੇ ਚੋਂ ਪੰਜਾਹ ਪੰਦਰਾਂ ਵੀਹ ਜਣੇ ਉਹਨਾਂ ਦੇ ਮੁੰਡੇ ਸੀ, ਚਾਰ ਪੰਜ ਜਨਾਨੀਆਂ ਸੀ, ਇਹ ਗ- ਧੱਕੇ ਮਾਰਨ ਲੱਗ ਗਏ ਤੇ ਇਹਨਾਂ ਗਲ ਪੈਣਾ ਸ਼ੁਰੂ ਕਰਤਾ। ਤੇ ਮੈਂ ਉਹ ਜਿਹੜਾ ਮੁੰਡਾ ਮੇਰੇ ਗਲ ਪਿਆ ਉਹਨੂੰ ਮੈਂ ਫੜ ਲਿਆ। ਉਹਨੇ ਨੂੰ ਸਾਡੇ ਤਿੰਨ ਚਾਰ ਮੁੰਡੇ ਆ ਗਏ ਤੇ ਉਹ ਭੱਜ ਗਏ ਤੇ ਉਹਨੂੰ ਖਿੱਚ ਕੇ ਅਸੀਂ ਬਿਠਾ ਲਿਆ। ਉਹ ਹੁਣ ਪੁਲਿਸ ਲੈ ਗਈ ਹੈ, ਪੁਲਿਸ ਨੂੰ ਫੋਨ ਕੀਤਾ।
ਇਹ ਵਾਕਿਆ ਕਿੱਥੇ ਦਾ ਹੈ ਜੀ?
ਇਹ ਵਾਕਿਆ ਅ, ਰਸਤੇ ਦਾ ਹੀ ਤੇ ਇੱਥੇ ਆ ਕੇ ਵਾਕਿਆ ਹੋਇਆ ਹੈ। ਇਹ ਉਹਨਾਂ ਨੇ ਬੱਸ ਅੱਗੇ ਪੈਟਰੋਲ ਪੰਪ ਤੋਂ ਮੋੜ ਕੇ ਲਿਆਈ, ਜਿੱਥੇ ਆਪਣੇ ਅ, ਸਮਾਧ ਦੇ ਕੋਲ ਪੰਪ ਹੈ, ਉੱਥੋਂ ਗੱਡੀ ਵਿਚਾਰੇ ਮੋੜ ਕੇ ਲਿਆਏ।
ਬੱਸ ਕਿੱਥੋਂ ਵਾਪਸ ਮੋੜ ਕੇ ਲਿਆਈ ਜੇ ਤੁਸੀਂ?
ਸਵਾਰੀਆਂ ਕਹਿੰਦੇ ਵੀਰੇ ਤੁਸੀਂ ਗੱਡੀ ਮੋੜ ਲਓ, ਉਹਨਾਂ ਨੇ ਫੋਨ ਕਰਤਾ ਵੀ ਹੋ ਸਕਦਾ ਤੁਹਾਡੇ ਅੱਗੇ ਰਸਤੇ 'ਚ ਗਲ ਪੈਣ, ਤੁਸੀਂ ਦੋ ਜਣੇ ਕੀ ਕਰੋਗੇ?
ਜੀ। ਹੂੰ
ਤੁਸੀਂ ਨਾਲ ਹੀ ਹੈਗੇ ਸੀ?
ਤੇ ਨਹੀਂ ਜੀ, ਮੇਰੀ ਗੱਡੀ ਅਲੱਗ ਹੈ, ਮੇਰੀ ਗੱਡੀ ਕਾਊਂਟਰ ਤੇ ਖੜੀ ਸੀ।
ਹੂੰ
ਇਹ ਵਿਚਾਰਾ ਇੱਥੋਂ ਉੱਤਰ ਕੇ ਭੱਜ ਕੇ ਗਿਆ ਉੱਧਰ ਦੀ ਤੇ ਮੈਨੂੰ ਬੁਲਾ ਕੇ ਲਿਆਇਆ, ਪ੍ਰਧਾਨ ਸਾਡੇ ਗਲ ਪੈਂਦੇ ਆ।
ਇਹ ਬੱਸ ਜਾ ਕਿੱਥੇ ਰਹੀ ਸੀ?
ਇਹ ਬੱਸ ਫਿਰੋਜ਼ਪੁਰ ਜਾ ਰਹੀ ਸੀ, ਸਰਕਾਰੀ ਬੱਸ ਹੈ ਜੀ, ਆ ਤੁਹਾਡੇ ਸਾਹਮਣੇ ਖੜੀ ਬੱਸ।
ਸਰਕਾਰੀ ਬੱਸ ਹੈ ਜੀ?
ਤੇ ਇਹਨਾਂ ਦੇ ਗਲ ਪੈਣ ਲੱਗੇ ਤੇ ਮੈਂ ਆ ਕੇ ਸਮਝਾਇਆ ਤੇ ਉਲਟਾ ਮੇਰੇ ਗਲ ਪੈ ਗਏ। ਇੱਕ ਬੰਦਾ ਫੜ ਕੇ ਅਸੀਂ ਅੰਦਰ ਦਿੱਤਾ ਤੇ ਉਲਟਾ ਮੇਰੇ ਤੇ ਇਲਜ਼ਾਮ ਲਾਇਆ ਨੇ ਸਵਾਮੀ ਬੰਦੇ ਤੇ ਦਾਰੂ ਪੀਤੀ ਹੋਈ ਹੈ।
ਜੀ।
ਦੱਸੋ ਵੀ ਤੁਸੀਂ।
ਡਰਾਈਵਰੀ ਡਰਾਈਵਰੀ ਤੁਸੀਂ ਕਰ ਰਹੇ ਸੀ?
ਨਹੀਂ ਜੀ, ਡਰਾਈਵਰ ਸਾਡਾ ਹੋਰ ਹੈ।
ਅੱਛਾ,
ਮੈਂ ਤਾਂ ਇੱਕ ਇਹਨਾਂ ਨੂੰ ਸਮਝਾਉਣ ਆਇਆ ਸੀ ਵੀ ਚਲੋ ਇਹਨਾਂ ਨਿਬੇੜ ਦਈਏ, ਗੱਡੀ ਤੋਰ ਦਈਏ, ਸਵਾਰੀਆਂ ਫਿਰੋਜ਼ਪੁਰ ਦੀਆਂ ਖਰਾਬ।
ਠੀਕ ਜੀ,
ਸਵਾਰੀਆਂ ਵੀ ਕਹਿਣ ਲੱਗ ਪਈਆਂ ਵੀਰੇ ਤੋਰੋ ਗੱਡੀ। ਉਹ ਤਾਂ ਆਉਂਦਿਆਂ ਸਾਰੇ ਜਣੇ ਗਲ ਪੈ ਗਏ ਵੀ ਇਕੱਲਾ ਬੰਦਾ ਤੇ ਇਹਦੇ ਗਲ ਪੈ ਜੀ ਮੁੜ।
ਠੀਕ ਹੈ ਜੀ, ਧੰਨਵਾਦ।
ਠੀਕ ਹੈ। ਸ਼ਾਰਟ ਲਾ ਲਾ।
ਚਲੋ ਚੱਲੀਏ ਥਾਣੇ, ਆਜੋ ਹੋਰ ਥਾਣੇ ਆਜੋ।
ਕੀ ਨਾਂ ਹੈ ਆਪਣਾ ਜੀ?
ਰਵਿੰਦਰ ਸਿੰਘ ਰਿੰਕੂ ਜੀ, ਸਬ ਡਿਪੂ ਫਾਜ਼ਿਲਕਾ ਪ੍ਰਧਾਨ ਜੀ।
ਕੀ ਮਾਮਲਾ ਕੀ ਹੋਇਆ ਜੀ? ਦੋਸ਼ ਲਗਾਏ ਜਾ ਰਹੇ ਵੀ ਕੰਡਕਟਰ ਨੇ ਬਦਤਮੀਜ਼ੀ ਕੀਤੀ ਹੈ ਜੀ।
ਇਹ ਤਾਂ ਵੇਖੋ ਜੀ, ਬੇਬੁਨਿਆਦੀਆਂ ਗੱਲਾਂ ਹੁੰਦੀਆਂ। ਜਦੋਂ ਆਧਾਰ ਕਾਰਡ ਸਰਕਾਰ ਨੇ ਫ੍ਰੀ ਕੀਤਾ, ਸਾਨੂੰ ਕੋਈ ਤਕਲੀਫ ਨਹੀਂ ਇਹਦੀ। ਕਮ ਸੇ ਕਮ ਜਿੱਥੇ ਸਫ਼ਰ ਕਰਨਾ, ਜਦੋਂ ਚਾਰ ਸਵਾਰੀਆਂ ਜਾਂਦੀਆਂ, ਚਾਰੇ ਆਧਾਰ ਕਾਰਡ ਇਕੱਠੇ ਕਰਕੇ ਫੜਾ ਦਿੰਦੀਆਂ। ਇਹ ਨਹੀਂ ਵੇਖਦੀਆਂ ਕਿਹੜੀ ਸਵਾਰੀ ਨੇ ਕਿੱਥੇ ਕਿਹੜੇ ਸਟਾਪੇਜ ਤੇ ਉਤਰਨਾ ਹੈ, ਕਿਉਂਕਿ ਚਾਰੇ ਇਕੱਠੀਆਂ ਹੁੰਦੀਆਂ, ਇੱਕ ਫੜਾ ਦਿੰਦੀ ਆ। ਇੱਕ ਸਵਾਰੀ ਨੇ ਇਹਨਾਂ ਦੇ ਵਿੱਚੋਂ ਫਿਰੋਜ਼ਪੁਰ ਦੀ ਟਿਕਟ ਮੰਗ ਲਈ, ਕਿਉਂਕਿ ਜੇ ਚਾਰੇ ਆਧਾਰ ਕਾਰਡ ਫੜਾਏ ਆ ਤੇ ਕਨੈਕਟਰ ਨੇ ਤਾਂ ਫਿਰੋਜ਼ਪੁਰ ਦੀ ਟਿਕਟਾਂ ਕੱਟ ਦੇਣੀਆਂ ਸੀਗੀਆਂ। ਤੇ ਜਦੋਂ ਟਿਕਟਾਂ ਕੱਟਦੀਆਂ, ਕਨੈਕਟਰ ਨੇ ਪੈਸੇ ਮੰਗੇ ਨਹੀਂਗੇ, ਫਿਰ ਤਾਂ ਰੌਲਾ ਪਾਉਣ ਦੀ ਲੋੜ ਹੀ ਕੋਈ ਨਹੀਂ। ਜਦੋਂ ਟਿਕਟਾਂ ਕੱਟ ਕੇ ਫੜਾ ਦੀਆਂ, ਕਨੈਕਟਰ ਅੱਗੇ ਜਾ ਵੜਿਆ, ਅੱਗੇ ਹਾਂ ਹਾਂ ਤੂੰ ਸਾਡੀ ਫਿਰੋਜ਼ਪੁਰ ਦੀ ਟਿਕਟ ਕਿਉਂ ਕੱਟੀ, ਅਸੀਂ ਫਲਾਨੇ ਅੱਡੇ ਤੇ ਜਾਣਾ ਸੀਗਾ, ਦੂਜੀ ਕਹਿੰਦੀ ਅਸੀਂ ਉਸ ਅੱਡੇ ਤੇ ਜਾਣਾ ਸੀਗਾ। ਜਾਂ ਤਾਂ ਤੁਸੀਂ ਆਪਦੇ ਅੱਡੋ ਅੱਡ ਆਧਾਰ ਕਾਰਡ ਫੜਾਓ, ਕਨੈਕਟਰ ਨੂੰ ਵੀ ਪਤਾ ਲੱਗ ਜੇ ਸਵਾਰੀ ਨੇ ਕਿੱਥੇ ਜਾਣਾ। ਜਦੋਂ ਜਦੋਂ ਕਿ ਟਿਕਟਾਂ ਹੀ ਕੱਟੀਆਂ ਗਈਆਂ, ਜਾਂ ਤਾਂ ਤੁਹਾਡੇ ਤੋਂ ਪੈਸੇ ਵਸੂਲ ਕੀਤੇ ਆ, ਜਾਂ ਕਨੈਕਟਰ ਨੇ ਪੈਸਿਆਂ ਦੀ ਮੰਗ ਕੀਤੀ, ਫਿਰ ਤਾਂ ਕਨੈਕਟਰ ਵੀ ਗੁਨਾਹਗਾਰ ਆ। ਇਹਨਾਂ ਨੇ ਇਹ ਨਹੀਂ ਪਤਾ, ਕਨੈਕਟਰ ਦੇ ਦੱਸਣ ਦੇ ਮੁਤਾਬਕ ਜਾਂ ਡਰਾਈਵਰ ਦੇ ਦੱਸਣ ਦੇ ਮੁਤਾਬਕ ਇਹਨਾਂ ਨੇ ਫੋਨ ਕਰਤਾ। ਇਹਨਾਂ ਨੇ ਸਿਆਣਪ ਦੇ ਵਜੋਂ ਰਸਤੇ ਦੇ ਵਿੱਚ ਕੋਈ ਲੜਾਈ ਝਗੜਾ ਜਾਂ ਕੋਈ ਗੱਲਬਾਤ ਨਾ ਹੋ ਜੇ, ਇਹਨਾਂ ਨੇ ਗੱਡੀ ਫਾਜ਼ਿਲਕਾ ਅੱਡੇ ਦੇ ਵਿੱਚ ਲਿਆਂਦੀ। ਜਦੋਂ ਗੱਡੀ ਅੱਡੇ ਫਾਜ਼ਿਲਕਾ ਦੇ ਵਿੱਚ ਆਈ ਆ ਤੇ ਇਹਨਾਂ ਦੇ ਕੋਈ ਰਿਸ਼ਤੇਦਾਰ ਲਾ ਲਓ ਜਾਂ ਭੈਣ ਭਰਾ ਲਾ ਲਓ, ਫਾਜ਼ਿਲਕਾ ਅੱਡੇ ਦੇ ਵਿੱਚ ਆ ਕੇ ਇਹਨਾਂ ਨੇ ਹੱਲੜਬਾਜੀ ਕੀਤੀ, ਇੱਕ ਡਰਾਈਵਰ ਦੇ ਗਲ ਪਏ ਆ। ਉਸ ਤੋਂ ਬਾਅਦ ਮੈਂ ਜਦੋਂ ਦਸ ਕੁ ਮਿੰਟ ਹੋਏ ਮੈਨੂੰ ਆਏ ਨੂੰ, ਇੱਕ ਇਹਨਾਂ ਦੇ ਵਿੱਚ ਔਰਤ ਸੀ, ਮੈਨੂੰ ਆ ਕਹਿੰਦੀ ਤੂੰ ਮੇਰੀ ਉੱਥੇ ਜਦੋਂ ਲੜਾਈ ਹੋ ਤੂੰ ਮੇਰੀ ਗੁੱਤ ਪੱਟਤੀ। ਇਹ ਸਾਰੇ ਦੇ ਸਾਰੀ ਲੜਾਈ ਨੂੰ ਹੁਣ ਪਤਾ ਲੱਗ ਗਿਆ, ਗੱਲ ਵੱਧ ਗਈ, ਤਾਂ ਕਰਕੇ ਐਵੇਂ ਝੂਠੇ ਬਲੇਮ ਲਾਈ ਜਾਂਦੇ ਹਰ ਇੱਕ। ਜਦੋਂ ਕੰਡਕਟਰ ਦਾ ਗੁਨਾਹਗਾਰ ਆਪਾਂ ਤਾਂ ਮੰਨੀਏ ਨਾ, ਜੇਕਰ ਇਹਨੇ ਆਧਾਰ ਕਾਰਡ ਦੀ ਬਜਾਏ ਪੈਸਿਆਂ ਦੀ ਟਿਕਟ ਕੱਟਦਾ ਸੀਗਾ। ਜਦੋਂ ਚਾਰ ਸਵਾਰੀਆਂ ਨੇ ਇਕੱਠੇ ਆਧਾਰ ਕਾਰਡ ਫੜਾ ਦੇ, ਪਹਿਲੀ ਗੱਲ ਤਾਂ ਇਹ ਢਾਂਚਾ ਹੀ ਗਲਤ ਆ। ਜਿਹੜੀ ਸਵਾਰੀ ਨੇ ਜਿੱਥੋਂ ਦਾ ਸਫ਼ਰ ਕਰਨਾ ਆਪਦਾ ਆਧਾਰ ਕਾਰਡ ਫੜਾਵੇ ਤੇ ਕੰਡਕਟਰ ਨੂੰ ਵੀ ਪਤਾ ਲੱਗੇ ਕਿੱਥੇ ਜਾਣਾ। ਜਦੋਂ ਚਾਰ ਚਾਰ ਅਸੀਂ ਪੰਜ ਪੰਜ ਆਧਾਰ ਕਾਰਡ ਇਕੱਠੇ ਕਰਕੇ ਫੜਾ ਦਾਂਗੇ, ਕੰਡਕਟਰ ਨੇ ਜਿੱਥੋਂ ਦੀ ਇੱਕ ਸਵਾਰੀ ਨੇ ਟਿਕਟ ਮੰਗ ਲਈ, ਚਾਰੇ ਦੇ ਚਾਰੇ। ਕਾਨੂੰਨ ਤਾਂ ਇਹੀ ਬਣਦਾ ਨਾ ਕੰਡਕਟਰ ਦਾ, ਜਦੋਂ ਸਾਰੇ ਆਧਾਰ ਕਾਰਡ ਇਕੱਠੇ ਫੜਾ ਦੇ ਤੇ ਕੰਡਕਟਰ ਨੇ ਟਿਕਟ ਕੱਟਤੀ। ਆਹ
ਇਲਜ਼ਾਮ ਲਾਏ ਜਾ ਰਹੇ ਨੇ ਸਰ, ਉਹ ਕਹਿੰਦੇ ਵੀ ਛ- ਥੱਪੜ ਮਾਰਨ ਦੀ ਕੋਸ਼ਿਸ਼ ਕੀਤੀ, ਹੋਰ ਵੀ ਕੋਈ ਕੁੱਟਮਾਰ ਕੀਤੀ ਹੈ।
ਇਹ ਤਾਂ ਬਈ ਹੁਣ ਹੋਰ ਵੀ ਬੜਾ ਕੁਝ ਬਣਦਾ, ਇਹ ਤਾਂ ਹੁਣ ਹੋਰ ਵੀ।
ਹੂੰ
ਜਦੋਂ ਕੰਡਕਟਰ ਡਰਾਈਵਰ ਦੇ ਬਿਨਾਂ ਗੱਲ ਤੋਂ ਕੰਡਕਟਰ ਦਾ ਜਾਂ ਡਰਾਈਵਰ ਦਾ ਕੋਈ ਹੱਕ ਬਣਦਾ ਕਿਸੇ ਨੂੰ ਗਲਤ ਬੋਲੇ ਜਾਂ ਕੁਝ ਵੀ ਆ?
ਹੂੰ ਜੀ।
ਯਾਰ ਅਸੀਂ ਇੱਕ ਤਾਂ ਨਹੀਂ ਸਫ਼ਰ ਕਰਾਉਂਦੇ, ਤੜਕੇ ਤੋਂ ਲੈ ਕੇ ਸਾਡਾ ਸੱਤ ਸੱਤ ਅੱਠ ਅੱਠ ਸੌ ਸਵਾਰੀਆਂ ਸਫ਼ਰ ਕਰਦੀਆਂ।
ਹੂੰ
ਅਸੀਂ ਇਹਦਾ ਮਤਲਬ ਯਾਰ ਬੇ ਸਾਡੇ ਵੀ, ਅਸੀਂ ਵੀ ਧੀਆਂ ਪੁੱਤਰਾਂ ਵਾਲੇ ਆ, ਸਾਡੀਆਂ ਵੀ ਭੈਣਾਂ, ਸਾਡੀਆਂ ਵੀ ਧੀਆਂ, ਅਸੀਂ ਕਿਹਦੇ ਗਲ ਪੈਂਦੇ ਫਿਰਦੇ ਆ?
ਹੂੰ
ਇੱਥੇ ਅੱਡਾ ਸਾਰਾ ਗਵਾਹ ਹੈ, ਸਾਰਾ ਅੱਡਾ ਗਵਾਹ ਹੈ, ਜਿਹਦੇ ਮਰਜ਼ੀ ਤੁਸੀਂ ਬਿਆਨ ਲੈ ਸਕਦੇ ਹੋ। ਬੱਸ ਵਾਲੀਆਂ ਸਵਾਰੀਆਂ ਵੀ ਇੱਥੇ ਖੜੀਆਂ ਹੋਣੀਆਂ, ਬੱਸ ਵਾਲੀਆਂ ਸਵਾਰੀਆਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਕਿਹਦੀ ਗਲਤੀ ਤੇ ਕੀ ਗੱਲਬਾਤ ਹੋਈ।
ਕਾਫੀ ਮਾਮਲੇ ਹੋ ਗਏ ਫਾਜ਼ਿਲਕਾ ਬੱਸ ਅੱਡੇ ਦੇ ਵਿੱਚ, ਅੱਗੇ ਵੀ ਕਈ ਵਾਰ ਰੌਲਾ ਪੈ ਚੁੱਕਿਆ ਤੇ ਅਕਸਰ ਫਾਜ਼ਿਲਕਾ ਦੇ ਵਿੱਚ ਹੀ ਇੱਕ ਮਾਮਲਾ ਹੁੰਦਾ।
ਨਹੀਂ ਬਾਈ ਜੀ, ਐਵੇਂ ਲੱਗਦਾ ਕਿਉਂਕਿ ਜਦੋਂ ਆਪਾਂ ਫਾਜ਼ਿਲਕਾ ਸਟਾਪ ਤੇ ਬੈਠੇ ਆਪਾਂ ਨੂੰ ਲੱਗਦਾ ਫਾਜ਼ਿਲਕਾ ਤੇ ਬੈਠੇ ਆ। ਜੇਕਰ ਆਪਾਂ ਓਵਰਆਲ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਹਰ ਇੱਕ ਥਾਂ ਤੇ ਇਹ ਆਧਾਰ ਕਾਰਡ ਦਾ ਰੌਲਾ ਪੈਂਦਾ, ਜਿਹੜੀ ਸਵਾਰੀ ਨੇ ਟਿਕਟ ਦੇ ਪੈਸੇ ਦਿੱਤੇ ਉਹਦਾ ਰੌਲਾ ਨਹੀਂ ਪੈਂਦਾ।
ਜੀ।
ਉਹਨਾਂ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਕੰਡਕਟਰ ਨੇ ਦਾਰੂ ਪੀਤੀ ਹੋਈ ਹੈ।
ਮੈਂ ਕਹਿੰਦਾ ਜੀ
ਟਰੈਕਟਰ ਕੋਲੇ ਖੜਾ ਜੀ।
ਇੱਕ ਮਿੰਟ, ਇੱਕ ਮਿੰਟ ਜੀ।
ਮੁਲਾਹਜ਼ਾ ਕਰਾਓ, ਮੇਰਾ ਡਰਾਈਵਰ ਵੀ ਖੜਾ, ਕੰਡਕਟਰ ਵੀ ਖੜਾ, ਰੱਬ ਨੂੰ ਜਾਣ ਦੇਣੀ ਆ, ਮੁਲਾਹਜ਼ਾ ਕਰਾਓ ਜੀ। ਕੱਲ ਨੂੰ ਕੱਲ ਨਾ ਹੋਵੇ, ਉਹਨਾਂ ਦੀ ਵੀ ਸੰਤੁਸ਼ਟੀ ਕਰਾਉਣੀ ਜ਼ਰੂਰੀ ਬਣਦੀ ਹੈ।
ਧੰਨਵਾਦ।
ਪਰ ਜੇਕਰ ਇਹ ਗੱਲ ਝੂਠੀ ਹੋਈ ਫਿਰ ਸਜ਼ਾ ਹੱਕਦਾਰ ਉਹਨਾਂ ਦੇ ਬਰੋਬਰ ਦੀ ਬਣਦੀ ਜਿਹੜੇ ਝੂਠੇ ਆਰੋਪ ਲਾ ਰਹੇ ਡਰਾਈਵਰ ਕੰਡਕਟਰ ਦੇ।
ਕੀ ਨਾਂ ਸਰ ਤੁਹਾਡਾ ਜੀ?
ਮੇਰਾ ਨਾਮ ਰਵਿੰਦਰ ਸਿੰਘ ਰਿੰਕੂ ਜੀ, ਸਬ ਡਿਪੂ ਫਾਜ਼ਿਲਕਾ ਪ੍ਰਧਾਨ ਜੀ।
ਜੀ।